ਤਾਂ ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਕੀਤੀ ਗਲਤੀ ਸਾਰੀ ਉਮਰ ਲਈ ਪਛਤਾਵਾ ਬਣ ਜਾਂਦੀ, ਕਿਉਂਕਿ ਦੋਸਤੋ ਜਿਹੜਾ ਵੀ ਮਨੁੱਖ, ਚਾਹੇ ਉਹ ਭਿਖਾਰੀ ਆ, ਗਰੀਬ ਆ, ਅਮੀਰ ਆ, ਹਰ ਇੱਕ ਬੰਦੇ ਦੀ ਇੱਕ ਵੈਲਿਊ ਆ ਤੇ ਹਰ ਇੱਕ ਬੰਦੇ ਦੀ ਕਦਰ ਕਰਿਆ ਕਰੋ। ਤੇ ਦੋਸਤੋ, ਮੇਰੇ ਤੋਂ ਵੀ ਪਿੱਛੇ ਜੇ ਇੱਕ ਗਲਤੀ ਹੋ ਗਈ ਸੀ ਜੋ ਕਿ ਬਹੁਤ ਵੱਡੀ ਗਲਤੀ ਮੈਂ ਮੰਨਦਾ, ਉਸ ਦਾ ਮੈਨੂੰ ਹਜੇ ਵੀ ਪਛਤਾਵਾ, ਕਿਉਂਕਿ ਮੈਂ ਅਣਜਾਣੇ 'ਚ ਕਰਤਾ ਬੈਠਾ, ਪਰ ਉਸ ਤੋਂ ਬਾਅਦ ਮੈਂ ਪਛਤਾਵਾਂ। ਉਹ ਗਲਤੀ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਜੋ ਕਿ ਕਾਫੀ ਇਮੋਸ਼ਨਲ ਕਰ ਦੂਗੀ ਤੁਹਾਨੂੰ, ਸੋਚਣ ਤੇ ਮਜਬੂਰ ਕਰ ਦੂਗੀ। ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਓ। ਆ ਸਾਹਮਣੇ ਇੱਕ ਮਨੁੱਖ ਡੇਲੀ ਆਣ ਕੇ ਇੱਕ ਦੁਕਾਨ ਦੇ ਅੱਗੇ ਪੈ ਜਾਂਦਾ ਸੀਗਾ, ਜਿਹਦੇ ਕਰਕੇ ਕਿ ਉਹਨੂੰ ਕਾਫੀ ਗੁੱਸਾ ਆਉਂਦਾ ਸੀਗਾ। ਉਹਨੂੰ ਕੁੱਟਦਾ ਮਾਰਦਾ ਸੀ ਕਿ ਤੂੰ ਮੇਰੀ ਦੁਕਾਨ ਦੇ ਅੱਗੇ ਕਿਉਂ ਪੈਂਦਾ। ਦੋ ਤਿੰਨ ਵਾਰ ਆਇਆ, ਉਹਦੀ ਦੁਕਾਨ ਤੇ ਪਿਆ, ਉਹਨੇ ਭਜਾਤਾ। ਤੇ ਤੁਸੀਂ ਦੇਖ ਸਕਦੇ ਜੇ ਲੱਤਾਂ ਮਾਰਦਾ ਸੀ, ਉਹਨੂੰ ਬਹੁਤ ਕੁੱਟਦਾ ਸੀਗਾ ਤੇ ਉਹਨੂੰ ਇੱਕ ਦਿਨ ਭਜਾਤਾ ਤੇ ਇੱਕ ਦਿਨ ਉਹ ਅਚਾਨਕ ਗਾਇਬ ਹੋ ਗਿਆ, ਆਇਆ ਹੀ ਨਾ, ਦੋ ਤਿੰਨ ਦਿਨ ਹੀ ਨਾ ਆਇਆ। ਉਹਨੇ ਸੋਚਿਆ ਯਾਰ ਉਹ ਆਇਆ ਕਿਉਂ ਨਹੀਂ, ਕੀ ਚੱਕਰ? ਉਹਦੇ ਮਨ 'ਚ ਵੀ ਉਤਸੁਕਤਾ ਹੀ ਜਾਗੀ। ਉੱਤੇ ਕੈਮਰਾ ਲੱਗਿਆ ਸੀ, ਉਹਨੇ ਆਖਿਆ ਯਾਰ ਚੈੱਕ ਤਾਂ ਕਰੀਏ। ਪਰ ਤੁਸੀਂ ਦੇਖਦੇ ਆ ਵੀ ਇੱਕ ਦਿਨ ਉਹਦੇ ਚੋਰੀ ਹੋ ਰਹੀ ਹੁੰਦੀ ਹੈ ਤੇ ਜਿਹਨੂੰ ਉਹ ਮਨੁੱਖ ਕੁੱਟਦਾ ਸੀਗਾ ਤੇ ਉਹ ਉਹਦੀ ਹੈਲਪ ਕਰ ਰਿਹਾ ਸੀ। ਵੀਡੀਓ 'ਚ ਤੁਸੀਂ ਦੇਖ ਸਕਦੇ ਜੀ, ਜਿਹਦੇ ਕਰਕੇ ਕਿ ਉਸ ਦੀ ਮੌਤ ਵੀ ਹੋ ਜਾਂਦੀ ਹੈ। ਉਹਨੂੰ ਇਹ ਹੁੰਦਾ ਸੀ ਵੀ ਉਹਦੀ ਦੁਕਾਨ ਨਾ ਲੁੱਟੀ ਜਾਵੇ, ਕਿਉਂਕਿ ਉਹ ਤਾਂ ਰੋਕ ਰਿਹਾ ਸੀ ਕਿਉਂਕਿ ਉਹਦੀ ਦੁਕਾਨ ਅੱਗੇ ਸੌਂਦਾ ਸੀਗਾ। ਉਹਨੂੰ ਇਹ ਸੀ ਵੀ ਜੇਕਰ ਮੈਂ ਇਹਨਾਂ ਨੂੰ ਨਾ ਰੋਕਿਆ ਤੇ ਜੇ ਚੋਰੀ ਹੋ ਗਈ, ਕਿਤੇ ਨਾ ਕਿਤੇ ਉਸ ਬੰਦੇ ਦੇ ਮਨ 'ਚ ਇਹ ਹੋਊਗਾ ਵੀ ਇਹ ਚੋਰੀ ਮੈਂ ਕੀਤੀ ਹੈ। ਇਸ ਕਰਕੇ ਉਹ ਉਹਨਾਂ ਨਾਲ ਲੜਿਆ, ਪਰ ਉਹਨਾਂ ਨੇ ਕੀ ਕੀਤਾ ਵੀ ਉਹਨੂੰ ਮਾਰ ਦਿੱਤਾ। ਪਰ ਜਦੋਂ ਉਹ CCTV 'ਚ ਦੇਖਦਾ ਤਾਂ ਉਹ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ ਵੀ ਇਹ ਤਾਂ ਬੰਦਾ ਮੇਰੇ ਵਾਸਤੇ ਫਰਿਸ਼ਤਾ ਬਣ ਕੇ ਆਇਆ, ਜਿਹਨੇ ਕਿ ਮੇਰੀ ਦੁਕਾਨ ਲੁੱਟਣ ਤੋਂ ਬਚਾ ਲਈ ਹੈ, ਤੇ ਜਿਹਦਾ ਕਿ ਉਸ ਨੂੰ ਸਾਰੀ ਉਮਰ ਪਛਤਾਵਾ ਰਿਹਾ ਤੇ ਟੁੱਟ ਗਿਆ ਜਮਾਂ ਉਹ ਵੀ ਮੈਂ ਇਹ ਕੀ ਕਰ ਦਿੱਤਾ। ਅੱਜ ਮੈਂ ਤੁਹਾਨੂੰ ਦੱਸਦਾ, ਕਿਉਂਕਿ ਮੇਰੇ ਤੋਂ ਠੰਡ ਕਾਫੀ ਸੀ। ਅੱਜ ਤੋਂ 2-3 ਦਿਨ ਪਹਿਲਾਂ ਇੱਕ ਵੀਰ ਆਇਆ ਜਿਹਦੇ ਤੋਂ ਕਿ ਮੈਂ ਕਾਫੀ ਪੈਸੇ ਲੈਣੇ ਸੀ, ਦਵਾਈ ਦੇ ਉਧਾਰ ਪੈਸੇ ਲੈਣੇ ਸੀਗੇ। ਉਹਦੇ ਦੋ ਬੱਚੇ ਸੀ, ਬਿਮਾਰ ਸੀ। ਜਦੋਂ ਉਹ ਆਇਆ, ਮੇਰੇ ਮੂੰਹ ਦੇ ਵਿੱਚੋਂ ਇਹ ਨਿਕਲ ਗਿਆ ਵੀ ਦਵਾਈ ਮੈਂ ਤੈਨੂੰ ਤਾਂ ਦਊਂਗਾ ਜੇਕਰ ਤੂੰ ਮੇਰੇ ਪਿਛਲੇ ਸਾਰੇ ਪੈਸੇ ਦੇਂਗਾ। ਉਹ ਵੀਰ ਨੇ ਇੱਕ ਤੋਂ ਦੂਜੀ ਗੱਲ ਨਹੀਂ ਕੀਤੀ। ਉਹ ਕਹਿੰਦਾ ਵੀ ਜੇ ਤਾਂ ਤੂੰ ਹੁਣ ਦਵਾਈ ਦੇਣੀ ਆ ਤਾਂ ਉਹਦੇ ਤਾਂ ਮੈਂ ਤੈਨੂੰ ਨਗਦ ਦੇ ਦਿੰਦਾ, ਪਰ ਪਿਛਲੇ ਪੈਸੇ ਤਾਂ ਨਹੀਂ ਮੇਰੇ ਤੋਂ ਦਿੱਤੇ ਜਾਣੇ। ਮੈਂ ਥੋੜ੍ਹਾ ਜਿਹਾ ਈਗੋ 'ਚ ਆ ਗਿਆ। ਉਹ ਬਈ ਉਹਦੇ ਬੱਚੇ ਦੋਵੇਂ ਬਿਮਾਰ ਸੀਗੇ, ਉਮਰ ਹੈਗੀ ਸੀ 6-6 7-7 ਸਾਲ। ਉਹ ਵਾਪਸ ਮੁੜ ਗਿਆ। ਉਦੋਂ ਮੈਨੂੰ ਰਿਅਲਾਈਜ਼ ਨਾ ਆਇਆ, ਪਰ ਜਦੋਂ ਮੈਂ ਆਪਦੀ ਘਰ ਵਾਲੀ ਨਾਲ ਡਿਸਕਸ ਕੀਤੀ ਵੀ ਮੈਂ ਤਾਂ ਇੱਦਾਂ ਕਰ ਬੈਠਾ, ਤੇ ਉਹ ਸਾਰਾ ਪਰਿਵਾਰ ਹੀ ਮੈਨੂੰ ਲੜਿਆ, ਕਹਿੰਦੇ ਵੀ ਇਹ ਤੂੰ ਕੀ ਕਰਤਾ, ਹੈਗੇ ਚਾਹੇ ਨਹੀਂ ਹੈਗੇ, ਦਵਾਈ ਦੇਣ ਦਾ ਤੇਰਾ ਫਰਜ਼ ਸੀ, ਕਿਉਂਕਿ ਬੱਚੇ ਸੀ। ਚਲੋ ਜੇ ਉਹ ਪਾਗਲ ਆ, ਨਹੀਂ ਉਹ ਤੋਂ ਦਿੱਤੇ ਜਾਂਦੇ, ਉਹ ਨਹੀਂ ਇੰਨੇ ਜੋਗਾ ਹੈਗਾ, ਪਰ ਉਹਦੇ ਬੱਚਿਆਂ ਦਾ ਕੀ ਕਸੂਰ? ਉਹ ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਫਿਰ ਮੈਂ ਨਾ ਡਾਕਟਰ ਤੋਂ ਕਲੀਅਰ ਕੀਤਾ, ਕਿਉਂਕਿ ਮੈਨੂੰ ਪਤਾ ਲੱਗਿਆ ਵੀ ਇੱਦਾਂ ਇੱਦਾਂ ਕਰਕੇ ਡਾਕਟਰ ਕੋਲੇ ਗਿਆ ਤੇ ਬੱਚਿਆਂ ਦੀ ਦਵਾਈ ਲੈ ਕੇ ਆਇਆ। ਮੈਂ ਫਿਰ ਵੀ ਉਹ ਡਾਕਟਰ ਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਯਾਰ ਵੀ ਇੱਦਾਂ ਇੱਦਾਂ ਕਰਕੇ ਆ ਬੰਦਾ ਤੇਰੇ ਤੋਂ ਦਵਾਈ ਲੈ ਗਿਆ। ਉਹ ਕਹਿੰਦੇ ਹਾਂ ਬਈ ਲੈ ਗਿਆ। ਜਦੋਂ ਉਸ ਤੋਂ ਬਾਅਦ ਦੋਸਤੋ ਮੈਨੂੰ ਨੀਂਦ ਆਈ, ਮੈਨੂੰ ਇੰਨਾ ਪਛਤਾਵਾ ਆਪਦੇ ਆਪ ਤੇ ਕਿ ਯਾਰ ਬੱਚੇ ਸੀ ਹਨਾ, ਮੱਲੀ ਸਾਹਿਬ ਜੇ ਤੂੰ ਦਵਾਈ ਦੇ ਦਿੰਦਾ ਬੱਚੇ ਯਾਰ ਠੀਕ ਹੋ ਸਕਦੇ ਸੀ ਤੇਰੀ ਦਵਾਈ ਨਾਲ। ਤਾਂ ਅੱਜ ਤੋਂ ਬਾਅਦ ਮੈਂ ਇਹ ਡਿਸਾਈਡ ਕੀਤਾ ਵੀ ਚਲੋ ਕੋਈ ਗੱਲ ਨਹੀਂ, ਜਿਹਦੇ ਕੋਲੇ ਹੈਗੇ ਨਹੀਂ ਹੈਗੇ, ਪਰ ਉਹਨੂੰ ਘਰੋਂ ਨਹੀਂ ਆਪਾਂ ਖਾਲੀ ਜਾਣ ਦੇਣਾ ਹਨਾ। ਲੱਖ ਆਪਾਂ ਜਿਵੇਂ ਵੀ ਆ, ਜਿੰਨੇ ਕੁ ਜੋਗੇ ਹੈਗੇ ਆ, ਆਪਾਂ ਹੈਲਪ ਜ਼ਰੂਰ ਕਰਾਂਗੇ। ਵੀ ਬਾਈ ਦੇ ਵੇ ਉਹ ਬੱਚਿਆਂ ਨੂੰ ਕੁਛ ਹੋ ਜਾਂਦਾ ਮੇਰੇ ਨਾ ਦਵਾਈ ਦੇਣ ਕਰਕੇ, ਬਾਈ ਦੇ ਵੇ ਕੁਛ ਬੱਚਿਆਂ ਨੂੰ ਹੋ ਜਾਂਦਾ ਜਾਂ ਕੋਈ ਗੱਲ ਹੀ ਇਹੋ ਜਿਹੀ ਬਣ ਜਾਂਦੀ, ਤੇ ਸਾਰੀ ਉਮਰ ਮੈਂ ਪਛਤਾਉਣਾ ਸੀ। ਉਹਨੇ ਤਾਂ ਕਹਿ ਦੇਣਾ ਸੀ ਯਾਰ ਦਲੇਰ ਨੇ ਦਵਾਈ ਨਹੀਂ ਦਿੱਤੀ ਤੇ ਮੇਰਾ ਬੱਚਾ ਇਦਾਂ ਹੋ ਗਿਆ, ਰੱਬ ਨਾ ਕਰੇ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਜਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਆਵੇ ਤਾਂ 2 ਮਿੰਟ ਸੋਚ ਲਓ ਪਹਿਲਾਂ ਵੀ ਅਗਲੇ ਨੂੰ ਕਹਿਣਾ ਕੀ ਹੈ, ਤੇ ਅਗਲੇ ਦੀ ਹੈਲਪ ਜ਼ਰੂਰ ਕਰੋ, ਠੀਕ ਹੈ।